ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਬਾਈ ਮੀਂਹ ਨੇ ਸਾਡੇ ਕਰਾਈ ਹੋਈ ਹੈ ਤਸੱਲੀ, ਤੀਆ ਦਿਨ ਹੋ ਗਿਆ ਅੱਜ। ਮੈਂ ਤਾਂ ਸ਼ੈੱਡ 'ਚ ਗੇੜਾ ਮਾਰਨ, ਰਾਜਵੀਰ ਹੁਣੀ ਕਰਦੇ ਆ ਫੋਨ ਵੀ ਕਿੱਧਰ ਆ, ਦੇਖਦਾ ਮੈਂ ਅੰਦਰ ਕਿਆ ਕਰਦੇ ਆ ਕਿਆ ਨਹੀਂ ਕਰਦੇ। ਬੱਲੇ ਤੂੰ ਤਾਂ ਆਰਾਮ ਫਰਮਾ ਰਿਹਾ ਹੈ। ਕਿਵੇਂ ਰਾਜਵੀਰ?
ਬਾਈ ਸਤਿ ਸ੍ਰੀ ਅਕਾਲ ਜੀ।
ਹਾਂ, ਕਿਆ ਹਾਲ ਹੈ?
ਬਾਈ ਮੀਂਹ ਨੇ ਬੱਸ ਕਰਾਈ ਪਈ ਆ, ਹਾਲ ਤਾਂ ਠੀਕ ਆ।
ਮੀਂਹ ਤਾਂ ਯਾਰ ਹੁਣ ਜ਼ਿਆਦਾ ਨਜਾਇਜ਼ ਨਹੀਂ ਹੋ ਰਿਹਾ ਕੰਮ?
ਹੋਰ ਕਿਆ ਯਾਰ, 3 ਦਿਨ ਹੋ ਗਏ ਮੀਂਹ ਪੈਂਦੇ ਨੂੰ, ਜਮਾਂ ਵੀ ਨਹੀਂ ਹਟ ਰਿਹਾ ਅੱਜ ਤਾਂ ਜਮਾਂ ਹੀ।
ਕਿੰਨੇ ਕੁ ਦਿਨ ਦੱਸਿਆ ਹੋਇਆ?
ਕੋਈ 27 ਤੱਕ ਕਹੀ ਗਿਆ, ਹੁਣ ਕਹਿੰਦੇ 30 ਤੱਕ ਆ, ਕੋਈ ਨਹੀਂ ਪਤਾ ਲੱਗਦਾ। ਮੈਂ ਨੈੱਟ 'ਤੇ ਕੱਢ ਕੇ ਦੇਖਿਆ ਤਾਂ ਮੀਂਹ ਮੀਂਹ ਆ ਹਫਤਾ ਹਾਲੇ।
ਹਾਂ, ਆਪਣੀ ਮੱਕੀ ਤਾਂ ਨਹੀਂ ਖਰਾਬ ਹੋਊ ਮੀਂਹ 'ਚ?
ਹੋ ਸਕਦੀ ਹੈ ਬਾਈ।
ਮੱਕੀ ਵੀ ਆ, ਮਾਂਹ ਵੀ ਆ।
ਹਾਂ, ਹੋ ਸਕਦੀ ਹੈ ਖਰਾਬ ਜਦ ਮੀਂਹ ਪਈ ਹੋ ਜਾਣਾ। ਮੱਕੀ ਵੀ ਕੈੜੀ ਹੋ ਗਈ ਹੁਣ ਤਾਂ ਕੁੱਕੜੀ ਆ।
ਮੱਕੀ ਤਾਂ ਕੈੜੀ ਹੋਊਗੀ, ਗੇੜਾ ਵੀ ਨਹੀਂ ਮਾਰਿਆ, ਦੇਖ ਆਉਂਦੇ ਅੱਜ।
ਥੋੜੇ ਟਾਈਮ ਤੱਕ ਉਹ ਹੋ ਜਾਣੀ। ਸਿਮਰਨ ਨੂੰ ਕਰਿਆ ਉਹਦਾ ਫੋਨ, ਮੈਂ ਚੱਲਿਆ ਦਾ ਘਰ ਨੂੰ।
ਹਾਂ ਹਾਂ ਹਾਂ
ਮਹਾ ਸਿਮਰਨ ਕਿੱਥੇ ਆ? ਕਹਿੰਦਾ ਮੈਂ ਘਰਾਂ। ਕਹਿੰਦਾ ਤੂੰ ਕਿੱਥੇ ਆ? ਮਹਾ ਮੈਂ ਮੰਡੀ 'ਚ ਬੈਠਾ।
ਹਾਂ,
ਮੈਨੂੰ ਕਹਿੰਦਾ ਇੱਥੇ ਹੀ ਰਹੀਂ, ਤੈਨੂੰ ਇੱਕ ਚੀਜ਼ ਲੈ ਕੇ ਆਉਣਾ।
ਦੇਖਦੇ ਕਿਆ ਲੈਣਾ।
ਦੇਖਦੇ ਹੁਣ ਕਿਆ ਲੈ ਕੇ ਆਉਂਦਾ ਕਿਆ ਨਹੀਂ। ਉਹਦਾ ਹੀ ਮੈਂ ਤਾਂ ਉਹਨੂੰ ਹੀ ਉਡੀਕ ਰਿਹਾ। ਤੂੰ ਕਿੱਧਰ ਆਇਆ ਮੀਂਹ 'ਚ?
ਮੈਨੂੰ ਵੀ ਤੇਰੇ ਵਾਂਗ ਸੁਨੇਹਾ ਹੀ ਮਿਲਿਆ, ਕਹਿੰਦੇ
ਹਾਂ, ਤੈਨੂੰ ਵੀ ਸਿਮਰਨ ਨੇ ਹੀ ਕਰਿਆ?
ਹਾਂ
ਅੱਛਾ। ਮੀਂਹ ਨੇ ਬਾਈ ਵਿਹਲੇ ਕਰੇ ਪਏ ਆ, ਕੋਈ ਕੰਮ ਨਹੀਂ ਕੋਈ ਕਾਰ ਨਹੀਂ।
ਮੀਂਹ ਜ਼ਿਆਦਾ ਪੈ ਰਿਹਾ ਯਾਰ, ਰਸਤਾ ਸਾਰਾ ਖਰਾਬ ਹੋ ਗਿਆ ਆਪਣਾ ਮੋਟਰ ਵਾਲਾ।
ਮੋਟਰ ਵਾਲਾ ਰਸਤਾ ਸਾਰਾ ਖਰਾਬ ਹੋ ਗਿਆ। ਕਿਉਂ ਗਿੱਲੇ 'ਚ ਕੋਈ ਰੇੜਾ ਰੂੜਾ ਕੋਈ ਨਾ ਕੋਈ ਚੀਜ਼ ਲੰਘੀ ਜਾਂਦੀ ਆ ਨਾ।
ਹੂੰ, ਬਿਲਕੁਲ।
ਫੋਨ ਦੀ ਮੇਰੇ ਬਾਈ ਫੁੱਟ ਗਈ ਸਕਰੀਨ। ਆਵਾਜ਼ਾਰ ਹੋਏ ਬੈਠੇ ਆ, ਉਹਦਾ ਸਾਰਾ ਕੁਝ ਬਾਹਰ ਨਿਕਲ ਗਿਆ।
ਨਹੀਂ ਦੂਏ ਫੋਨ 'ਚ ਹੁਣ ਸਿਮ ਪਾਇਆ ਤਾਂ ਉਹ ਕਦ ਨਹੀਂ ਚੱਕਿਆ ਤੈਂ?
ਮੈਂ ਉਹਦੇ ਤੈਨੂੰ ਕਿਹਾ ਤਾਂ ਵੀ ਆਈਡੀ ਜੀ ਲੋਡ ਕਰਨੇ ਵਾਲੀ ਆ।
ਤੈਨੂੰ ਆਈਡੀ ਦੀ ਲੋੜ ਹੀ ਨਹੀਂ ਹੈਗੀ, ਤੇਰੇ ਉਹਦੀ ਗੁਰਦੀਪ ਦੀ ਆਈਡੀ ਚੱਲਦੀ ਹੈ, ਤੂੰ ਫੋਨ ਤਾਂ ਚੱਕ ਆਪਦੇ ਕੋਲ, ਉਹਨੂੰ ਕਿਆ ਚੱਕਰ ਆ ਤੈਨੂੰ?
ਹਾਂ, ਉਹ 'ਚ ਚੱਲ ਪਾਏਂਗੇ ਹੁਣ ਤੈਨੂੰ।
ਕਰ ਦਿੰਦੇ ਆ।
ਆਪਾਂ ਨੇ ਇੱਕ ਮੋਰਿੰਡੇ ਜਾਣਾ ਤਾਂ ਕੰਮ ਪਾਰਸਲ ਜਿਹੇ ਵਾਲੇ।
ਹੁਣ ਮੀਂਹ 'ਚ ਕਿੱਥੇ ਜਾ ਹੋਣਾ ਯਾਰ।
ਹੁਣ ਮੈਨੂੰ ਲੱਗਦਾ ਨਹੀਂ ਅੱਜ ਜਾ ਹੋਣਾ। ਅੱਜ ਸਵੇਰ ਦਾ ਇੱਕ ਵੀ ਮਿੰਟ ਮੀਂਹ ਨਹੀਂ ਹਟਿਆ। ਕੱਲ੍ਹ ਕਰਕੇ ਆਏਂਗੇ, ਥੋੜ੍ਹਾ ਜਿਹਾ ਸਮਾਨ ਭੇਜਣਾ ਆਪਾਂ ਨੇ ਬਾਹਰ ਨੂੰ।
ਗੁਰਦੀਪ ਨੂੰ।
ਹਾਂ, ਉਹਦਾ ਥੋੜ੍ਹਾ ਜਿਹਾ ਪਾਰਸਲ ਜਿਹਾ ਕਰਨਾ। ਕੱਲ੍ਹ ਦੇਖਦੇ ਹਾਂ ਹੁਣ, ਕੱਲ੍ਹ ਕਰਕੇ ਆਏਂਗੇ।
ਠੀਕ ਹੈ, ਠੀਕ ਆ, ਠੀਕ ਆ।
ਮੀਂਹ ਦਿਖਾ ਦੇ ਬਾਹਰ, ਦਿਖਾਤਾ ਮੀਂਹ, ਫੁੱਲ ਮੀਂਹ ਪੈਂਦਾ।
ਮੀਂਹ ਤਾਂ ਮੈਂ ਦਿਖਾਇਆ, ਬਾਹਰ ਦੀ ਆਇਆ ਅਜੇ, ਮੇਰਾ ਸਮਾਨ ਪਿਆ ਗੰਨੇ 'ਚ ਪਾਉਣੇ ਵਾਲਾ।
ਗੱਚਾ ਜੀ ਦਾ ਤੈਨੂੰ ਮੈਂ ਕਿਹਾ ਮੌਕਾ ਰੱਬ ਨੇ ਦਿੱਤਾ ਤਾਂ ਕੱਲ ਵੀ ਘੰਟਾ ਮੀਂਹ ਪਵਾ ਤਾ।
ਭਈਆ ਨਹੀਂ ਤਾਂ ਪਹਿਲਾਂ ਯਾਰ ਸਪਰੇਅ ਕਰਦਾ ਤਾ ਭਈਆ।
ਅੱਜ ਤਾਂ ਮੈਨੂੰ ਲੱਗਦਾ ਜਮਾ ਨਹੀਂ ਹਟਣਾ ਮੀਂਹ।
ਬਾਈ ਵੀਰ ਮੀਂਹ ਵਾਲਾ ਤਾਂ ਹੁਣ ਕੰਮ ਜ਼ਿਆਦਾ ਹੋ ਗਿਆ, ਖੇਤ ਭਰੇ ਖੜੇ ਆ।
ਹਾਂ ਭਾਈ, ਬਹੁਤ ਮਿਰਚ ਉਤਰੀ ਆ ਤੇਰੇ ਇਹ ਬੂਟਿਆਂ ਨੂੰ ਵੀ, ਹਨਾ?
ਮਿਰਚਾਂ ਬੈਂਗਣ ਹੋਣ ਲੱਗਣ ਲੱਗੇ ਆ।
ਹਾਂ, ਬੈਂਗਣ ਤਾਂ ਤਾਂ ਲੱਗਣ ਲੱਗੇ ਆ ਜਿਹੜੀ ਆਪਾਂ ਉਦੋਂ ਸਪਰੇਅ ਲਿਆਏ, ਹਲੇ ਵੀ ਇਹਦਾ ਕੁੰਬਲ ਸੁੱਕਦੀ ਆ।
ਹਾਂ,
ਕੁੰਡੀ ਸਪਰੇਅ ਮਾਰ ਹਲੇ ਵੀ ਇਹਨੂੰ।
ਕਰ ਦਿੰਨੇ ਆ।
ਮੱਕੀ ਤਾਂ ਆਪਣੀ ਤੋੜ ਲਈ ਤੂੰ, ਥੋੜੇ ਦਿਨ ਨੂੰ ਟੁੱਟ ਜਾਣੀ ਆ।
ਮੱਕੀ ਦਾ ਹੁਣ ਦੇ ਜਾ ਮਾੜਾ ਮੌਸਮ ਸਾਥ ਦੇ ਦੇਵੇ, ਮੱਕੀ ਆ ਵਿੱਚ ਮਾਂ ਇਹਦੇ ਚਿਕੜੀ ਹੋਈ ਹੋਈ ਹੈ ਜ਼ਿਆਦਾ ਉਰੇ।
ਇੱਥੇ ਤਾਂ ਆ ਜਿਹੜਾ ਇਹ ਸਪਰੇਅ ਮਰਾ ਦੀ ਹੈ ਨਾ, ਜਿਹੜਾ ਕਾੜ ਕਵਾੜ ਜਿਹਾ।
ਉਹਦਾ ਇੱਕ ਨੇ ਸਾਫ਼ ਕਰਾ ਦੇਣਾ ਹੁਣ।
ਆਹ ਕਾਹਦੇ ਵਾਸਤੇ ਗੁੱਡਿਆ ਗਿਆ ਬੀਜਣਾ ਉਰੇ? ਪਾਲਕ ਪੂਲਕ ਧਨੀਆ?
ਇੱਥੇ ਲਾਏਂਗੇ ਆਪਾਂ ਪਾਲਕ, ਧਨੀਆ, ਉਰੇ ਆਪਣਾ ਸੇਫ ਹੈ ਸਮਾਨ, ਮੋਟਰ ਪਰ ਤਾਂ ਤੈਨੂੰ ਪਤਾ ਫੇ ਕੰਮ ਜਦੇ ਖਰਾਬ ਹੋ ਜਾਂਦਾ।
ਹਾਂ, ਰਹਿੰਦਾ ਨਹੀਂ, ਹੋ ਜਾਂਦਾ। ਅਗਲਾ ਕਿਹਨੂੰ ਜਵਾਬ ਦਈਏ ਯਾਰ, ਕਿਹਨੂੰ ਜਵਾਬ ਦਊਂਗੇ?
ਹਾਂ
ਅਗਲਾ ਕਹਿੰਦਾ ਤੋੜ ਲੈਂਦਾ ਅਗਲਾ ਜਦੇ, ਇੱਕ ਨਹੀਂ ਕਿਹਨੂੰ ਨਾ ਕਿਸੇ ਨੂੰ ਕਹਿ ਹੁੰਦਾ ਵੀ ਨਾ ਤੋੜ।
ਬਿਲਕੁਲ।
ਸਬਜ਼ੀ ਸੁਬਜ਼ੀ ਨੂੰ ਅਗਲੇ ਨੂੰ ਜਵਾਬ ਨਹੀਂ ਦੇਣਾ। ਉੱਥੇ ਦੇਖ ਗਿਆ ਬਾਈ ਪਰਸੋਂ, ਹੈਗੀ ਆ, ਵਿੱਚ ਮਿਸ ਵੀ ਆ, ਵਿੱਚ ਹੈਗੀ ਵੀ।
ਫਲੀ ਫੁਲੀ ਦੇਖਦਾ ਮਾਂ ਨੂੰ ਪਈ ਹੋਈ ਆ। ਹਾਂ
ਜੇ ਵਿੱਚ ਤੇ ਮੱਕੀ ਨਿਕਲ ਗਈ ਉਹਨਾਂ ਨੂੰ ਹਵਾ ਪੈਂਦੀ ਹੋ ਜਾਣੀ।
ਮੱਕੀ ਦਾ ਆਪਾਂ ਨੇ ਕੱਲ ਨੂੰ ਕਰ ਨਿਬੇੜ ਦੇਣਾ ਕੰਮ।
ਹਾਂ,
ਮੱਕੀ ਵਾਲਾ ਦੇਖਦੇ, ਮੌਸਮ ਨਹੀਂ ਨਾ ਯਾਰ ਰਾਹ ਦਿੰਦਾ ਇਹੋ ਜਿਹੇ ਗਿੱਲੇ ਜਿਹੇ ਚ।
ਮੌਸਮ ਤਾਂ ਦੇਖ ਤਾਂ ਬੱਦਲ ਕਿਹੜੇ ਹਿਸਾਬ ਨਾਲ ਘੁਲਿਆ ਹੋਇਆ ਦੇਖ ਲੈ। ਸਵੇਰ ਦਾ ਉਹੀ ਰਫ਼ਤਾਰ 'ਤੇ ਮੀਂਹ ਪੈ ਰਿਹਾ, 3 ਦਿਨ ਹੋ ਗਏ ਆਪਣੇ ਮੀਂਹ ਪੈ।
ਮੱਕੀ ਦਾ ਇਹ ਉਹੀ ਬੀਜ ਆ ਜਿਹੜਾ ਆਪਣੇ ਕੋਲ ਬਚਦਾ ਪਿਆ ਤਾ।
ਅੱਛਾ, ਮੋਟਰ ਵਾਲਾ
ਹਾਂ 10 ਕਿਲੋ।
ਜਿਹੜਾ ਆਪਾਂ ਨੇ ਚਾਰ ਪਾਇਆ।
ਹਾਂ ਹਾਂ, ਇਹ
ਨਹੀਂ, ਇਹ ਜਗ੍ਹਾ ਨੇ ਯਾਰ ਬੇਲੀ ਹੋ ਰਹਿਣਾ ਵਾ।
ਹੈਗਾ 5401 ਆ ਕੁਛ, ਪਤਾ ਨਹੀਂ।
5501 ਆ ਇਹ
ਹਾਂ 5501 ਸ਼੍ਰੀ ਰਾਮ।
ਸ਼੍ਰੀ ਰਾਮ ਦਾ। ਇੰਨਾ ਮੀਂਹ ਨਹੀਂ ਦੇਖਿਆ ਹੈਗਾ ਕਦੇ।
ਹਾਂ ਆ ਗਿਆ, ਚੱਲ ਫੇ
ਉਹ ਸਿਮਰਨ ਆ ਗਿਆ ਓਏ। ਹਾਂ, ਕਮਾਲ ਕਰਤੀ ਸਿਮਰਨ ਨੇ ਤਾਂ। ਮੈਨੂੰ 10 ਮਿੰਟ ਕਹਿ ਕੇ ਗਿਆ ਵਾ, 10 ਮਿੰਟ ਚ ਆ ਗਿਆ ਬਾਈ। ਬੰਦਾ ਸਮੇਂ ਦਾ ਬਹੁਤ ਪੱਕਾ ਹੈ, ਮੈਂ ਦੇਖਿਆ। ਮੈਨੂੰ ਕਹਿੰਦਾ 10 ਮਿੰਟ ਬੈਠ ਕੇ ਨਾ ਤੈਨੂੰ ਕੋਈ ਚੀਜ਼ ਲੈ ਕੇ ਆਉਣਾ।
ਚੱਲ।
ਦੇਖਦੇ ਆ ਹੁਣ ਕਿਆ ਚੀਜ਼ ਲਿਆਇਆ, ਪਹਿਲਾਂ ਪੁੱਛਦੇ ਆ। ਸਿਮਰਨ ਕਿਆ ਲਿਆਇਆ?
ਪਕੌੜੇ ਲੈਣ ਬਾਈ।
ਆ ਤੇਰੇ
ਭਾਈ ਤੇਰੇ ਤਾਂ ਹੀ ਕਹੀ ਜਾਂਦਾ ਮੈਂ ਆਉਣਾ ਮੈਂ ਆਉਣਾ।
ਬ੍ਰੈਡ ਔਰ ਪਕੌੜੇ ਲਿਆਂਦੇ ਬਣਾ ਕੇ ਘਰ ਤੇ।
ਅੱਛਾ
ਘਰ ਤੇ ਬਣਾ ਕੇ ਲਿਆਇਆ।
ਹਾਂ
ਇਹਨੇ ਲਿੱਤਾ ਬਾਈ ਮੀਂਹ ਦਾ ਨਜ਼ਾਰਾ ਅੱਜ, ਆਪਾਂ ਨੂੰ ਵੀ ਦਿੱਤਾ।
ਚੱਲ ਫਿਰ ਹੁਣ ਬਹਿ ਜਾਓ ਹੁਣ ਟਿਕਾਣੇ ਜੇ ਪਰ।
ਹਾਂ, ਬਹਿਣੇ
ਚੱਲ ਆ ਜਾ ਉੱਥੇ।
ਵੀਡੀਓ ਆਪਣੇ ਆਪਣੇ ਟਰਾਲੇ ਪਰ ਵੀ ਕਰ ਦਿੰਨੇ ਆ।
ਟਰਾਲੇ ਦੀ ਆਪਣੇ ਦੀ।
ਹਾਈ ਦੀ ਸਭ ਤੋਂ ਪੁਰਾਣਾ ਇਹੀ ਆਪਣੇ ਕੋਲ 99 ਮਾਡਲ।
ਹਾਂ ਹਾਂ, ਇਹ ਬਾਈ ਆਪਾਂ ਨੇ ਮੋਡੀਫਾਈ ਕਰਿਆ ਤਾ ਜਿਹੜਾ
ਹਾਂ 2018 ਚ ਆਪਾਂ ਨੇ ਮੋਡੀਫਾਈ ਕਰਿਆ ਤਾ ਇਹ ਨਾ, ਦਸ਼ਮੇਸ਼ ਦਾ ਬਣਿਆ, ਧੀਮਾਨ
ਧੀਮਾਨ ਵਾਲਿਆਂ ਦਾ ਬਣਿਆ ਹੋਇਆ ਬਾਈ,
ਜਸਮੀਤ ਦਾ ਬਣਿਆ ਧੀਮਾਨ
ਵਾਲਿਆਂ ਨੇ ਮੋਡੀਫਾਈ ਕਰਿਆ ਤਾ।
ਮੋਡੀਫਾਈ ਕਰਿਆ ਤਾ।
ਵਾਲੇ ਨੇ ਮੋੜੀ
ਮੇਨ ਕਲਾ ਤਾਂ ਉਹਨਾਂ ਨੇ ਹੀ ਕਰੀ ਆ।
ਹਾਂ ਪਹਿਲਾਂ ਤਾਂ ਸਾਦਾ ਟਰਾਲਾ ਦਾ, ਦੇਖ ਲੂੰਗੇ ਲੱਭ ਕੇ ਜੇ ਕੋਈ ਪਹਿਲੀ ਫੋਟੋ ਪਈ ਹੋਈ ਇਹਦੀ ਟਰਾਲੇ ਦੀ, ਨਾਲ ਐਡ ਆਨ ਕਰ ਦੇਂਗੇ।
ਕਹਿੰਦੇ ਸੀ
ਚਲੋ ਫਿਰ ਬੈਠੋ ਹੁਣ। ਲਾ
ਮੀਂਹ ਬਹੁਤ ਪੈ ਰਿਹਾ, ਪਤਾ ਨਹੀਂ ਕਿਆ ਇਹਦੇ।
ਅੱਜ ਚੱਲਣੀ ਆ ਪਕੌੜਾ ਪਾਰਟੀ ਮੀਂਹ ਪੀ ਪੀ ਹੈ।
ਠੀਕ ਹੈ ਠੀਕ ਹੈ।
ਲਓ ਜੀ, ਹੁਣ ਆਪਾਂ ਨੇ ਲੱਗੇ ਆ ਟਰੈਕਟਰ ਦਾ ਉਹ ਕੰਮ ਕਰਨ। ਮੈਂ ਤਾਂ ਚਲੇ ਗਿਆ ਤਾਂ ਘਰਾਂ, ਮੈਨੂੰ ਘਰ ਤੇ ਦੁਬਾਰਾ ਫੇਰ ਬੁਲਾ ਲਿਆ ਏ। ਕਹਿੰਦੇ ਏਕੜ ਨਹੀਂ ਪਕੌੜੇ ਆਪਾਂ ਨੇ ਹਾਜ਼ਮ ਕਰਨੇ ਹੈਗੇ, ਕੰਮ ਕਰਕੇ ਕਰਨੇ ਆ। ਮੀਂਹ ਹਾਲੇ ਵੀ ਥੋੜ੍ਹਾ ਥੋੜ੍ਹਾ ਪੈ ਰਿਹਾ। ਟਰੈਕਟਰ ਦਾ ਲੱਗੇ ਆ ਥੋੜ੍ਹਾ ਜਿਹਾ ਕੰਮ ਕਰਨ, ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ ਕਿਆ ਕਰਨ ਲੱਗੇ ਆ। ਪੁੱਛਦਾ ਇਹਨੂੰ, ਸ਼ੋਅ ਜੀ ਚੱਕੀ ਖੜੇ ਆ। ਹਾਂ ਮਹਿੰਦਰ, ਕਿਆ ਕਰਨ ਲੱਗੇ?
ਬਾਈ ਆਪਾਂ ਲੱਗੇ air cleaner ਬਦਲਣੇ ਦਾ।
ਅੱਛਾ
ਸੁੱਕਾ ਲਿਆ ਵਾ, ਜਿੱਦਾਂ ਦਾ ਟਰੈਕਟਰ ਲਿਆ ਉਦੋਂ ਦਾ ਸੁੱਕਾ air cleaner ਆਪਣੀ ਗੱਡੀ 'ਚ ਘੁੰਮਦਾ ਕਿ ਨਾਲ ਦੀ ਨਾਲ।
ਠੀਕ ਆ, ਆਪਾਂ ਦੋ ਤਿੰਨ ਸ਼ਹਿਰਾਂ 'ਚ ਘੁਮਾ ਲਿਆ ਇਹਨੂੰ।
ਰਿਸ਼ਤੇਦਾਰੀ 'ਚ ਵੀ ਘੁੰਮਿਆ ਮੇਰੇ ਨਾਲ ਤਾਂ ਵੀਰੇ ਇਹ।
ਅੱਛਾ, ਨਾਲੇ ਦਾ ਡਿੱਗੀ 'ਚ ਪਿਆ ਤਾਂ।
ਹਾਂ ਹੁਣ ਮੀਂਹ ਕਰਕੇ ਆਪਣੇ ਕੋਲ ਕੰਮ ਤਾਂ ਕੋਈ ਹੈ ਨਹੀਂ।
ਹਾਂ
ਗੋਭੀ ਆਏ ਆ, ਗੋਭੀ ਦਾ ਇੱਕ ਲੋਟ ਤਾਂ ਆਪਾਂ ਨੇ ਵੇਚਤਾ ਹਨਾ।
ਠੀਕ ਆ। ਨਹੀਂ, ਗੋਭੀ ਤਾਂ ਹੁਣ ਕੈਂਸਲ ਹੀ ਆ, ਟਰੈਕਟਰ ਵੀ ਕੱਲ੍ਹ ਧੋ ਦੇਣਾ।
ਹਾਂ ਹੁਣ ਬਣਨਾ ਪਤਾ ਨਹੀਂ ਹੁਣ ਕਿਆ ਇਹ। ਹੁਣ ਮੇਰੀ ਸਲਾਹ ਵੀ ਚੱਲ ਵਿਹਲੇ ਆਪਾਂ air cleaner ਬਦਲ ਦੇਣਾ ਟਰੈਕਟਰ ਦਾ।
ਹਾਂ, ਨਾ ਨਾ ਠੀਕ ਆ।
ਕੋਈ ਨਾ ਕੋਈ ਕੁਛ ਤਾਂ ਕੰਮ ਹੋਵੇ ਕੋਈ।
ਸਮਾਨ ਲਿਆਂਦਾ ਪਿਆ ਆਪਣਾ ਕਿ ਨਹੀਂ?
ਟੂਲ ਕਿੱਟ ਲਿਆਉਣੀ ਪੈਣੀ ਆ ਘਰ ਤੇ ਚੱਕ ਕੇ ਮਿੱਤਰਾ।
ਉਹ ਤਾਂ ਤੈਨੂੰ ਪਹਿਲਾਂ ਆਉਂਦੀ ਸਾਰੇ ਕਿਹਾ ਤਾਂ ਮੈਂ ਕਿਹਾ ਚਾਬੀ ਦਾ ਕੋਈ ਲਿਆਇਆ ਨਹੀਂ।
ਨਾ ਚਾਬੀਆਂ ਤਾਂ ਹੈਗੀਆਂ ਵੀਰ, ਟੂਲ ਕਿੱਟ, ਗੋਟੀ ਕਿੱਟ।
ਚਾਬੀ ਲੈ ਕੇ ਗੋਟੀ ਚਾਹੀਦੀ ਆ।
ਹਾਂ, ਉਹਦੇ ਬਿਨਾਂ ਖੁੱਲਣਾ ਹੀ ਨਹੀਂ ਇਹ।
ਉਹ ਲੈ ਜਾ ਮੋਟਰਸਾਈਕਲ ਲਿਆ, ਸਟੋਰ 'ਚ ਪਈ ਆ।
ਤਾਂ ਮੇਨ ਮੇਨ ਚਾਬੀ ਹੈ ਇਹ 'ਚ ਤਾਂ।
ਉਹ ਬੈਗ ਹੀ ਚੱਕ ਲਿਆਉਂਗਾ।
ਹਾਂ, ਇੱਕ ਤਾਂ ਨੀਲੀ ਚੱਕ ਲਿਆ, ਇੱਕ ਸਾਹਮਣੇ ਜਿਹੜੀ ਉਹ ਆਪਣਾ ਰੈਕ ਬਣਿਆ ਹੋਇਆ, ਇੱਕ ਉਹਦੇ ਪਰ ਛੋਟੀ ਪਈ ਆ। ਦੋਏ ਚੱਕ ਲਿਆ ਗੋਟੀ ਕਿੱਟ।
ਹਥਿਆਰ ਬਿਨਾਂ ਕਿੱਥੇ ਗੱਲ ਬਣਨੀ?
ਮੈਨੂੰ ਆਇਆ ਤਾਂ ਮੈਂ ਕਿਹਾ ਚੱਲ ਸਰ ਜਾਣਾ ਹੈ। ਮੈਨੂੰ ਹੁਣ ਕਿਆ ਪਤਾ ਤਾਂ ਵੀ ਇੰਨਾ ਕੰਮ ਨਾ ਲੜ ਜੂਗਾ, ਨਟ ਤੇ ਇੱਕੋ ਅੜਿਆ।
ਨਹੀਂ ਨਹੀਂ, ਆ ਲਿਆਂਦਾ ਸਮਾਨ, ਇਹ ਲਾਉਣਾ ਭਾਈ ਇਹਨੂੰ।
ਇਹ ਗਿਫਟ ਤੇਰਾ ਠੀਕ ਹੈ ਇਹ।
ਨਾ ਠੀਕ ਹੈ। ਹਾਂ, ਆਹ ਚੱਕਦਾ ਮੈਂ।
ਲੈ ਹੁਣ ਆਪਾਂ ਨੂੰ ਇਹਦੇ ਸੁਰਾਖ ਮਾਰਨੇ ਪੈਣੇ ਆ, ਪਹਿਲਾਂ ਪੱਤੀ ਫਿੱਟ ਕਰੀਏ ਇਹਦੀ।
ਮੈਂ ਨਾ ਪੱਤੀ ਫਿੱਟ ਕਰ ਲਾਂ।
ਡਰਿਲ ਲਿਆਵਾਂ ਮੈਂ ਤਾਂ।
ਡਰਿੱਲ ਵੀ ਲਿਆ, ਇੱਕ ਮਿੰਟ ਮੈਨੂੰ ਮਾੜਾ ਬਣਾ ਲੈਣ ਦੇ ਸਾਰਾ ਸੈਟਅਪ ਜਿਹਾ। ਉਹ ਚੱਕੀ ਸੁੱਕਾ air cleaner ਚੱਕੀ।
ਟੂਲ ਕਿੱਟ ਲਿਆਂਦਾ ਘਰ ਤੇ।
ਬਾਈ ਇਹਦੇ ਬਿਨਾ ਕਿੱਥੇ ਗਤੀ ਆ? ਟੂਲ ਬਿਨਾ ਤੈਨੂੰ ਪਤਾ ਹੈ,
ਹਾਂ, ਟੂਲ ਦਾ ਸਮਾਨ ਤਾਂ ਆਪਣੇ ਕੋਲ ਸਾਰਾ ਪਿਆ A to Z,
tool ਬਿਨਾ ਕਿੱਥੇ ਸਰਦਾ।
welding set.
ਉਹ ਤਾਂ ਆਪਾਂ ਨੇ ਜਿਹੜਾ ਇਹਦਾ ਕੰਮ ਬਾਹਰ ਵੀ ਕਰਾਉਣਾ ਇੱਥੇ ਹੀ ਕਰ ਦੇਣਾ, ਤਾਂ ਆਪਾਂ ਨੂੰ ਆਪਣੇ ਕੋਲ ਸਮਾਨ ਹੀ ਨਹੀਂ ਹੈਗਾ।
ਹਾਂ,
ਸਮਾਨ ਲਿਆ ਕੇ ਪੈਣਾ ਬਾਈ ਇਹਦੇ ਇੰਜਣ 'ਚ।
ਕੋਈ ਨਹੀਂ, ਪਾਵਾਂਗੇ ਹੁਣ।
ਜਾਣੀ ਆਪਣਾ ਆਹ ਕੰਮ ਤਾਂ ਹੋ ਗਿਆ, ਇਹਦਾ ਵੀ ਅਗਲੇ ਨੇ ਕਰਨਾ ਹੀ ਤਾਂ।
ਹਾਂ, ਇਹ ਵੀ ਉਹਨਾਂ ਨੇ ਕਰਨਾ ਤਾਂ ਇਹ ਨਾਲ ਨਹੀਂ ਕਰਨਾ ਤਾਂ ਉਹਨਾਂ ਨੇ।
ਹਾਂ, ਜਾਂ turbo ਲਾਉਣੀ ਦੀ ਜਾਂ ਕਰਨਾ ਤਾਂ ਉਹਨਾਂ ਨੇ, ਇਹ ਆਪਾਂ ਨੇ ਪਹਿਲਾਂ ਹੀ ਕਰਤਾ। ਆਪਣੇ ਵਾਲੇ ਨੂੰ ਕਿਵੇਂ ਆ ਪਹਿਲਾਂ ਵਾਲੇ ਦੂਏ ਨੂੰ?
ਆਪਣੇ ਤਾਂ ਬੈਟਰੀ ਨਹੀਂ ਸੀ ਕੱਢਤੀ ਆਪਾਂ ਨੇ ਬਾਹਰ
ਹਾਂ, ਬੈਟਰੀ ਥੱਲੇ ਆ ਉਹ।
ਲੱਗਣ ਹੈ ਕਿਵੇਂ ਉਹ ਹੈ ਆਇਓ ਆ ਸਿੱਧਾ, ਆਪਾਂ ਨੇ ਤਾਂ ਐ ਲਾਇਆ ਹੋਇਆ।
ਉਹ ਕਿੱਧਰ ਨੂੰ ਆ? ਉਹ ਕਿੱਧਰ ਨੂੰ ਆ?
ਫੇਰ ਆਪਾਂ ਨੇ ਬੈਟਰੀ ਬਾਹਰ ਕੱਢਤੀ ਸੀ ਆਪਣੀ।
ਬੈਟਰੀ ਵਿੱਚ ਰੱਖ ਕੇ ਆਉਂਦਾ ਵਿੱਚ ਲੋਟ, ਬੈਟਰੀ ਵਿੱਚ ਰੱਖ ਕੇ ਲੋਟ।
ਕਿਵੇਂ ਯਾਰ ਬੈਟਰੀ ਵਿੱਚ ਰੱਖ ਕੇ ਵੀ ਲੋਡ ਕਰ ਦੇਂਗੇ ਤੇਰਾ ਰਾਜਵੀਰ, ਹੱਦ ਹੋ ਗਈ ਤੇਰੇ ਵਾਲੀ ਯਾਰ।
ਖੜ ਜਾ ਇੱਕ ਮਿੰਟ,
ਲੈ ਕੇ ਆਵਾਂ ਉਹਤੇ ਉਹ।
ਡਰਿਲ ਲਿਆ ਜਾ ਤੂੰ ਜਾ ਕੇ।
ਕਿਆ ਚੀਜ਼ ਉਹ ਲੋੜੇ ਨਹੀਂ ਹੈਗੀ, ਮੈਂ ਲਾ ਦੇਣਾ ਆਪਣੇ ਸਿਸਟਮ ਲਾ ਦੇਣਾ ਆਪਾਂ ਨੇ।
ਹਾਂ ਹਾਂ, ਚੱਲ ਦੇਖਦੇ ਆਂ ਫਿੱਟ ਕਰਕੇ ਹੁੰਦਾ ਕਿ ਨਹੀਂ।
ਗੱਗੀ ਕਹਿੰਦਾ ਮੈਂ ਕਰੂੰਗਾ।
ਗੱਗੀ ਨੂੰ ਮਾਰ ਲਾ ਫੋਨ ਫੇਰ ਵੀਰੇ, ਮੈਂ ਤਾਂ ਕਿਹਾ ਨਹੀਂ
ਗੱਗੀ ਉਹ ਟਾਈਮ ਨਹੀਂ ਹੈਗਾ।
ਗੱਗੀ ਕਿਤੇ ਮਿੱਲ ਚ ਗੰਨਾ ਛੱਡਦਾ
ਕਿਆ ਕਰਦਾ ਰਵਿੰਦਰ, ਤਾਂ ਕਰਿਆ ਤਾ ਫੋਨ?
ਕਿੱਥੇ ਦਾ ਫੇਰ
ਕਰੂੰਗਾ।
ਲੋ ਜੀ, ਉਰੇ ਕਰ ਦੇਣਾ ਫਿੱਟ।
ਪਹਿਲਾਂ ਉਹਨਾਂ ਥੱਲੇ ਨਟ ਦੀਆਂ ਦੋ ਤਿੰਨ ਚੂੜੀਆਂ ਮਿੰਦਰ ਕੱਸ ਲਾ।
ਉਹ ਮੈਂ ਵੀਰੇ ਹਲੇ ਜਾਇਜ਼ਾ ਲੈ ਰਿਹਾ ਕੱਚਾ, ਠੀਕ ਆ।
ਆਹੋ, ਮੈਂ ਤਾਂ ਹੀ ਕਹਿੰਦਾ ਤਾਂ ਕਿਹਾ ਖੋਲ ਦੇ
ਮੈਂ ਦੇਖਦਾ ਵੀ ਉਹ ਇੱਧਰ ਵੀ ਆ ਨਾ ਇੱਧਰ ਵੀ ਆ, ਸਮਝ ਹੋ ਗਿਆ ਤੇਰਾ ਫਿੱਟ air cleaner ਦੇਖਤਾ ਇੱਕ ਵਾਰ।
ਹੁਣ ਦਿਖਾਉਂਦੇ ਤੁਹਾਨੂੰ ਕੱਸ ਕੇ।
ਇਹਦਾ। ਵਿੰਦਰ ਇਹਦਾ ਕੀ ਮਤਲਬ ਇਹਦੇ ਰਾਜੀ ਉਹ ਹੋਣਾ?
ਉਹ ਇਹ ਕੈਪ ਆ ਮੋਟਾ ਕਚਰਾ, ਜਿਵੇਂ ਚੂਹਾ ਚਾਹਾ ਕੋਈ ਚੜ ਜਾਂਦਾ ਵਿੱਚ ਲੈ ਕੇ, ਇਹ ਕਹਿ ਲਾ ਵੀ ਇੱਕ ਤਰ੍ਹਾਂ ਦਾ ਇਹਦੇ ਉੱਪਰਲਾ ਕੈਪ ਆ ਇਹ, ਹਵਾ ਇਹਨੇ ਸਾਰੀ ਉਹਨੂੰ ਖਿੱਚਣੀ ਆ।
ਠੀਕ ਆ, ਠੀਕ ਆ, ਠੀਕ ਆ।
ਉੱਧਰ ਚੜਾ ਲਾ ਮੈਂ ਵਿੱਚ ਨੂੰ ਬਾਹਰ।
ਖੜ ਜਾ, ਮੈਨੂੰ ਪੈਪ ਲਿਆਉਣੀ।
ਮੁੰਡਾ ਭਾਈ ਇਹ ਇੰਜੀਨੀਅਰ ਹੈ ਇੱਕ ਕਿਸਮ ਦਾ। ਮੈਂ ਪਤਾ ਨਹੀਂ ਇਹ ਸਾਡੇ ਕੋਲ ਕਿੱਕਣ ਪਹੁੰਚ ਗਿਆ ਜਾਣੀ। ਇਹਦਾ ਟਰੈਕਟਰ ਖੋਲ ਕੇ ਵੀ ਸਾਰਾ ਬੰਦੂਗਾ। ਆ turbo ਵਾਲਾ ਵੀ ਕੰਮ ਇਹਨੇ ਆਪੇ ਕਰ ਦੇਣਾ ਤਾਂ ਜੇ ਸਾਡੇ ਬੱਸ 'ਚ ਹੁੰਦਾ। ਇਹ ਸਾਡੇ ਸਮਾਨ ਟੂਲ ਸਾਡੇ ਕੋਲ ਸਾਰਾ ਸਮਾਨ ਸਾਡੇ ਕੋਲ ਹੈ ਨਹੀਂ, ਉਹਦੇ ਕਰਕੇ ਇਹਦਾ ਕੰਮ ਆ ਸਾਲ ਦਾ ਪੈਂਡਿੰਗ ਪੈ ਗਿਆ ਆਪਣਾ ਹੁਣ ਤਿਆਰ ਹੋਣੇ ਵਾਲਾ।
ਮੇਰੇ ਚ ਪਾ ਕੇ ਲਾ ਦੇ ਆਹ।
ਜਿੰਨਾ ਕੰਮ ਆਪ ਕਰ ਸਕਦੇ ਆ ਉਹ ਕਰ ਲਿਆ ਸੀ। ਸੁੱਕਾ air cleaner ਲਾ ਤਾ ਆਪਾਂ ਨੇ, ਕੰਪਨੀ ਤੋਂ ਹੀ ਮੰਗਾਇਆ, ਏਜੰਸੀ ਤੋਂ ਹੀ ਸੁੱਕਾ air cleaner.
ਦਿਖਾ ਦੇ ਇੱਕ ਵਾਰ Fitting ਦਿਖਾ ਦੇ ਥੱਲੇ ਨੂੰ।
ਫਿਟਿੰਗ ਆਪੇ ਕਰ ਲਈ, ਨਹੀਂ ਫਿਰ ਜਿੰਨੇ ਦਾ air cleaner ਉਨਾ ਹੀ ਫਿੱਟ ਵਾਲੇ ਨੇ ਲੈ ਲੈਣਾ। ਤਾਂ ਲਓ ਜੀ, ਫਿੱਟ ਕਰਤਾ air cleaner.
ਇਹਦੇ ਨਾਲ ਆਏ ਆ, ਇੱਧਰ ਨੂੰ ਖੋਲਣਾ ਵੀ ਸੌਖਾ, ਥੱਲੇ ਨੂੰ ਝਾੜਨਾ ਝੂੜਨਾ ਜਿਵੇਂ ਕੋਈ ਚੱਕਰ ਨਹੀਂ।
ਹਾਂ।
ਉਹ ਤਾਂ ਹੁਣ ਤਾਂ ਦਬੱਲੇ ਨੂੰ ਖੁੱਲ ਜਾਣਾ ਨੇ, ਜਿੱਧਰ ਨੂੰ ਮਰਜ਼ੀ ਖੋਲ ਲੈ, ਸੋ ਚੱਕ ਕੇ ਖੋਲ ਲੈ ਚਾਹੇ।
ਕੋਈ ਆਪਾਂ ਨੇ ਗਲੀ ਨਹੀਂ ਕੱਢੀ ਹੈਗੀ, ਕੋਈ ਸੁਰਾਗ ਨਹੀਂ ਮਾਰਿਆ, ਕੁਛ ਨਹੀਂ ਕਰਿਆ ਹੈਗਾ। ਓਰੀਜਨਲ ਫਿਟਿੰਗ ਕਰੀ ਐ, ਜਿੱਥੇ ਪਹਿਲਾਂ ਕੱਸਿਆ ਉਹ ਤਾਂ ਉੱਥੇ ਹੀ ਕੱਸਤਾ ਨਾਲੇ ਜਮੇ।
ਚੱਲ ਇੰਨਾ ਝਾੜਨੇ ਨੂੰ ਆਪਾਂ ਨੇ ਕਿਹੜੇ ਤੂੜੀ ਵਾਲੀ ਵਿੱਚ ਚਲਾਉਣਾ।
ਯਾਰ ਉਹ ਚੱਕਰ ਉਹ ਹੋਰ ਆ ਨਾ, ਟੌਰ ਜੀ ਇਹਦੇ ਨਾਲ ਥੋੜੀ ਜਿਹੀ ਬਣਦੀ ਆ।
ਟੌਰ ਵਾਸਤੇ ਦਾ ਟਰੈਕਟਰ ਲਿਆ ਸ਼ੌਂਕ ਦੇ ਦੰਦ ਪਾਉਣ ਨੂੰ, ਕੰਮ ਵਾਸਤੇ ਥੋੜੀ ਲਿਆ। ਕੰਮ ਆਪਣੇ ਕੋਲ ਇੰਨਾ ਕਿਹੜਾ
ਕੰਮ ਤਾਂ ਨਹੀਂ ਇੰਨੇ ਚਾਹੀਦਾ ਦਿੱਕਤ।
ਕੰਮ ਵਾਲੇ ਦਾ ਟਰੈਕਟਰ ਆਪਣੇ ਕੋਲ ਹੈਗੇ ਆ, ਉਹ ਵੀ ਦਿਖਾ ਦੇਣੇ ਆਪਾਂ ਨੇ ਕੱਲ ਨੂੰ। ਇਹ ਤਾਂ ਆਪਾਂ ਨੂੰ ਉੱਥੇ ਜਾਣੇ ਵਾਲੀ ਉਹ ਰੀਝ ਤੀ ਬਸ, ਉਹ ਪਗਾਉਣੀ ਆ ਆਪਾਂ ਨੇ।
ਟਾਈਮ ਲੰਬਾ ਹੈ।
ਟਾਈਮ ਲੰਬਾ ਜ਼ਰੂਰ ਆ ਵੀ, ਟਾਈਮ ਤਾਂ ਸਾਲ ਲੱਗ ਜਾਣਾ ਬਾਈ।
ਟਾਈਮ ਤਾਂ ਉਹਨੇ ਆਪਾਂ ਨੂੰ ਸਾਰਾ ਕੁਝ ਦੱਸਤਾ ਫੋਨ ਪਰ ਹੈ ਨਹੀਂ।
ਹਾਂ।
ਬਾਕੀ ਇੱਕ ਵਾਰ ਆਪਾਂ ਜਾਉਂਗੇ, ਵੀਡੀਓ ਬਣਾਉਂਗੇ, ਤੁਹਾਨੂੰ ਦਿਖਾ ਦੂੰਗੇ।
ਹਾਂ, ਵੀ ਕਿੱਥੇ ਜਾਣਾ ਇਹਨੇ।
ਹਾਂ।
ਬਿੰਦਰ, ਐਡਾ ਪ੍ਰੋਜੈਕਟ ਤਾਂ ਹੈ ਨਹੀਂ ਹੈ ਨਾ ਇਹ ਫਿੱਟ ਫੁੱਟ ਕਰਨੇ ਵਾਲਾ।
ਕਿਵੇਂ?
ਮਿੰਟੇ ਆਪਾਂ ਨੇ ਤਾਂ 10 ਲਾਏ ਆ ਯਾਰ।
ਯਾਰ ਮੈਂ ਤੁਹਾਨੂੰ ਦੱਸਦਾ, ਆਪਾਂ ਨੂੰ ਪਤਾ ਹੈ, ਠੀਕ ਆ?
ਹਾਂ।
ਆਪਾਂ ਨੇ ਮਿੰਟ 10 ਲਾ ਲਏ। ਚੱਲ ਐਂ ਕਰਦੇ ਆ, ਤੈਨੂੰ ਤਜਰਬਾ ਦਿਖਾ ਦੇਂਗੇ ਥੋੜਾ ਜਿਹਾ, ਇਹਨੂੰ ਖੋਲ ਲਾ, ਕਿਸੇ ਮਿਸਤਰੀ ਕੋਲ ਲੈ ਜਾ।
ਲਾ ਉਹਨੇ 2 ਘੰਟੇ ਲਾ ਦੇਣੇ ਇਹਨੂੰ ਫਿੱਟ ਕਰਨ।
ਉਹਨੇ ਪਹਿਲਾਂ ਐਂਗਲ ਬਣਾਉਣੀ ਹੈ, ਠੀਕ ਨੀ?
ਆਪਾਂ ਨੇ ਤਾਂ ਉਹੀ ਸਰਾਖਾਂ 'ਚ ਫਿੱਟ ਕਰਿਆ, ਦੇਖ ਲੈ ਓਰੀਜਨਲ। ਹਾਰਨ ਹੋਰਨ ਭਾਈ ਸਾਰਾ ਕੁਝ ਲਿਆਂਦਾ ਪਿਆ ਸੀ, ਹਾਰਨ ਲਿਆਂਦੇ ਤੇ ਇਹਦੇ ਸਰਹੰਦ ਤੇ,
ਇਹਦੀ ਕੰਪਲੇਨ ਦੇਖਣੀ ਮੈਂ।
ਉਹ ਵੀ ਫਿੱਟ ਕਰਾਉਂਗੇ ਹੁਣ। ਆਹੀ ਲਾ ਦੇ ਬਿੰਦਰ, ਹਾਲੇ ਫੇਰ ਦੇਖਦੇ ਆ ਉਹਨਾਂ ਨੂੰ, ਕਿਉਂਕਿ ਇਹ ਮੋਰਿੰਡੇ ਦਾ ਇਹਨੇ ਜਾਣਾ ਹੀ ਆ ਟਰੈਕਟਰ ਨੇ। JK painter ਤੇ ਥੋੜ੍ਹਾ ਜਿਹਾ ਕੰਮ ਕਰਾਉਣਾ ਆਪਾਂ ਨੇ, ਟੇਪ ਟੂਪ ਵਗੈਰਾ ਜਿਹੜੀ ਲਵਾਉਣੀ ਆ ਉੱਦਣੇ ਫਿਰ ਹਾਰਨ ਨਾਲ ਚੱਕ ਲੈ ਜਾਏਂਗੇ, ਹਾਰਨ ਵੀ ਲਵਾ ਲੇਂਗੇ।
ਉਹ ਤਾਂ ਨਾਲ ਰਲਿਆ ਤਾਂ ਮੈਂ ਤਾਂ ਤੇਰਾ ਨੂੰ ਪਤਾ।
ਸਿਮਰਨ ਦੇ ਪਕੌੜਿਆਂ ਨੇ ਅੱਜ ਕੰਮ ਦੇਤਾ ਪੂਰਾ ਇਹਨਾਂ ਨੂੰ, ਖਾ ਕੇ ਪਕੌੜੇ ਚੱਲ ਇਹਨਾਂ ਨੇ ਕੰਮ ਕਰਤਾ ਪਾਰ ਇਹਨੂੰ।
ਮੁੜ ਨਹੀਂ ਮੋੜਨਾ, ਤੁਹਾਡੇ ਮਿਸਤਰੀ ਦੇ ਪੈਸੇ ਬਚਾਤੇ।
ਹਾਂ ਬਿਲਕੁਲ, ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀਡੀਓ 'ਚ ਵੀ ਇੰਜੀਨੀਅਰ ਟੱਕ ਦਾ ਬੰਦਾ ਇਹ ਭਾਈ, ਇਹ ਸਾਡੇ ਕੋਲ ਜਾਣੀ ਆ।
air cleaner ਵੀ ਆਪਾਂ ਨੂੰ ਸਸਤਾ ਮਿਲ ਗਿਆ।
ਹਾਂ, ਕੰਪਨੀ ਤੇ ਮੰਗਾਇਆ ਨਾਲੇ ਆਪਾਂ ਨੇ ਓਰੀਜਨਲ ਬਾਈ, ਦੇਸੀ ਨਹੀਂ ਹੈਗਾ।
ਕਿੰਨੇ ਦਾ ਹੈ ਰਾਜੂ?
ਹੈਂ?
ਕਿੰਨੇ ਦਾ ਹੈ?
ਇਹ ਭਾਈ ਪੈ ਗਿਆ ਸਾਨੂੰ 2800।
2800 ਰੁਪਏ ਦਾ।
2800 ਰੁਪਏ ਦਾ ਸਾਰਾ ਕੁਛ।
ਇਹਦੇ
ਦੇਸੀ ਜੇ ਆਪਾਂ ਇਹਦੇ ਨਾਲ ਦਾ ਸਰਹੰਦ ਤੇ ਲੈਂਦੇ ਆ 1800 ਦਾ।
800 ਦਾ, 1000 ਦਾ, 800 1000 ਦਾ ਵੀ ਆ, 1800 ਦਾ ਵੀ ਆ, ਕੁਆਲਟੀਆਂ ਦਾ ਅੱਡੋ ਅੱਡ ਫਰਕ ਪੈ ਜਾਂਦਾ।
ਹਾਂ, 1800 ਦਾ ਵੀ ਆ। ਕੁਆਲਿਟੀਆਂ ਦਾ ਅੱਡੋ ਅੱਡ ਫਰਕ ਆ। ਆਪਾਂ 2800 ਦਾ ਟਰੈਕਟਰ ਦੇ ਨਾਲ ਦਾ ਓਰੀਜਨਲ ਹੀ ਲਾਤਾ ਜਿਹੜਾ ਆਉਂਦਾ ਕੰਪਨੀ ਦੇ।
ਹਾਂ ਵੀ ਤਾਂ
ਠੀਕ ਹੈ। ਇਹ ਤਾਂ ਹੈ ਇਹਨਾਂ ਨੇ ਦਿੱਤਾ ਹੋਇਆ ਵਾਇਰਿੰਗ ਹੈ ਇਹ। Air cleaner ਇੱਕ ਹੋਰ ਆਉਂਦਾ ਹੁੰਦਾ ਜਿਵੇਂ ਸਮਾਰਟ ਨੂੰ ਆਇਆ ਹੋਇਆ 9500 ਨੂੰ, ਉਹਨੂੰ ਇੱਥੇ ਇੱਕ ਸੈਂਸਰ ਲੱਗਿਆ ਹੋਇਆ ਵੀ ਜੇ air cleaner ਚੋਕ ਹੁੰਦਾ ਇਹ ਉਹਦੇ ਵਾਸਤੇ ਆ ਤੇ ਉੱਥੇ ਇੰਡੀਕੇਸ਼ਨ ਕਰੂਗਾ। ਆਪਣੇ ਤਾਂ ਹੁਣ ਉਹ ਹੈ ਹੀ ਨਹੀਂ ਸਿਸਟਮ।
ਕਿਹੜਾ ਕਿਹੜਾ ਬਿੰਦਰ?
ਆਹ ਪਲੱਗ ਛੱਡਿਆ ਵਾ।
ਹਾਂ।
air cleaner ਜਿਹੜਾ ਕੰਪਨੀ ਫਿੱਟ ਕਰਕੇ ਦਿੰਦੀ ਆ, ਉਹਨੂੰ ਇੱਕ ਇੰਨਾ ਕੁ ਸੈਂਸਰ ਲੱਗਿਆ air cleaner ਦੇ ਉੱਪਰ, ਜਿਹੜਾ ਸਮਾਰਟ ਆਉਂਦਾ।
ਹਾਂ, ਠੀਕ ਆ,
ਉਹਦੇ ਚ ਐ ਹੁੰਦਾ ਵੀ air cleaner ਆ ਚੋਕ ਹੁੰਦਾ ਆਪਣਾ ਫਿਲਟਰ, ਫਿਰ ਉਹ ਅੰਦਰ ਉੱਥੇ ਬੀਪ ਕਰਨ ਲੱਗ ਜਾਂਦਾ, ਮਤਲਬ ਲਾਲ ਰੰਗ ਦਾ ਕੋਈ ਇੰਡੀਕੇਸ਼ਨ ਉਹ ਦਿਖਾਉਣ ਲੱਗ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਐਡੀ ਕੰਡੀਸ਼ਨ ਹੈਗਾ ਤੇ ਹੋਣ ਦੇਣੀ ਆ, ਆਪਣਾ ਸਾਫ਼ ਕਰਦੇ ਰਹੋ ਕਿ ਨਹੀਂ?
ਤੂੜੀ ਵਾਲੀ ਮਸ਼ੀਨ ਪਾ ਕਈ ਵਾਰ ਪਤਾ ਹੀ ਨਹੀਂ ਨਾ ਲੱਗਦਾ ਕਿ
ਯਾਰ ਆਪਾਂ
ਹਾਂ, ਇਹ ਤਾਂ ਹੈ।
ਨਹੀਂ।
ਤੂੜੀ ਵਾਲੀ ਮਸ਼ੀਨ ਪਰ ਛੇਤੀ ਵੀ ਭਰਦਾ ਨਾਲੇ।
ਉੱਥੇ ਤਾਂ ਫਿਰ ਚੱਕਰ ਹੋਰ ਹੋ ਜਾਂਦਾ ਨਾ, ਜਾਂ ਟਰੈਕਟਰ ਰੋਜ਼ ਚੱਲਦਾ ਕਿੰਨਾ ਕੁ ਟਾਈਮ ਲੱਗਦਾ।
ਹੂੰ।
ਆਪਣੇ ਤਾਂ ਸੌਖਾ ਆ, ਉਹ ਜਾਲੀ ਖੋਲ, ਉਹਦੇ ਜਾਲੀ ਦਿੱਤੀ ਹੋਈ, ਜਾਲੀ ਖੋਲ ਕੇ ਇਹਨੂੰ ਬਾਹਰ ਕੱਢ, ਸਾਫ਼ ਕਰ ਲਾ।
ਹਾਂ।
ਨਾਲੇ ਤਾਂ ਚੀਜ਼ਾਂ ਚਲਾਈ ਪਰ ਡਿਪੈਂਡ ਕਰਦੀਆਂ ਹੁੰਦੀਆਂ, ਆਪਣੀ ਕਿੰਨੀ ਕੁ ਚਲਾਈ ਇੱਥੇ, ਤੇਰੇ ਟਰੈਕਟਰ ਦੀ ਤਾਂ ਹੈ ਉਹ ਨਹੀਂ। ਹੁਣ ਮੈਂ ਦਿਹਾੜੀ 'ਚ ਆਪਣੇ ਟਰੈਕਟਰ ਦੇ ਸੁੱਕੇ ਦੋ ਦੋ ਵਾਰ ਵੀ ਸਾਫ਼ ਹੋ ਜਾਂਦੇ ਆ।
ਹੂੰ।
ਬਾਈ ਵਧਾਈਆਂ ਹਰਦੀਪ ਬਾਈ ਜਨਮ ਦਿਨ ਦੀਆਂ।
ਹਰਦੀਪ ਆਏ ਵੀ ਸੁੱਕਾ ਤਾਂ ਜਾਣ ਨਹੀਂ ਦੇਣਾ ਤੈਨੂੰ।
ਉਹ ਨਾ ਨਾ ਬੱਜਾ ਥੋੜੀ ਆ, ਮੈਂ ਤਾਂ ਹਾਲਤ ਖਰਾਬ ਦੀ ਖੜਿਆ ਹੋਇਆ ਟਰਾਲੇ ਵਾਲੇ ਉਹ ਆ ਮੈਂ ਉੱਥੇ ਹੀ ਜਾ
ਟਰਾਲਾ ਦਾ ਛਿੱਪ ਇਹਦੇ ਦਾ ਪਾਟੋ ਲਿਆ, ਫੋਨ ਮੈਂ ਕਰ ਲਿਆ ਕਰਮੇ ਨੂੰ।
ਅੱਛਾ।
ਤੈਂ ਤਾਂ ਫੋਨ ਕਰਿਆ ਵੀਰੇ, ਇਹ ਤਾਂ ਸਾਰੀ ਦਿਹਾੜੀ ਦਾ ਉੱਥੇ ਹੀ ਬੈਠਾ ਹੈ।
ਹੁਣ ਆਇਆ ਉੱਥੇ ਹੀ ਆ ਮੈਂ।
ਨਾ, ਇਹਨੂੰ ਦੱਸਦਾ, ਇਹ ਕਹਿੰਦਾ ਮੈਂ ਟਰਾਲੇ ਵਾਲੇ ਕੋਲ ਦਾ, ਮੈਂ ਕਿਹਾ ਸਾਨੂੰ ਪਤਾ ਲੱਗ ਗਿਆ ਵੀ
ਹਾਂ,
ਮੈਂ ਕਰਨ ਲੱਗਿਆ ਤਾਂ ਪਹਿਲਾਂ ਤੁਹਾਨੂੰ ਫੋਨ।
ਮੈਂ ਲੰਘ ਕੇ ਗਿਆ ਜਦ ਤੂੰ ਟਰਾਲੇ ਨੂੰ ਟੋਚਨ ਪਾਇਆ ਹੋਇਆ ਤਾਂ ਸਾਈਡ ਖੜੀ ਕਰਦਾ ਤਾ, ਜਦ ਮੈਂ ਤੇਰੇ ਕੋਲ ਦੀ ਲੰਘ ਕੇ ਗਿਆ, ਮੇਰੇ ਨਾਲ ਕਰ ਦਿੰਦੇ ਸੀ ਬਾਜ਼ਾਰ ਜਾ ਕੇ ਆਏ ਆ।
ਸ਼ਿਪ ਤੇਰਾ ਪੱਟ ਹੋ ਲਿਆ।
ਅੱਛਾ।
ਇਹ ਵੀ ਕੱਪੜੇ ਕੁੱਪੜੇ ਖਰੀਦ ਕੇ ਲਿਆਇਆ।
ਮੈਂ ਵੀ ਹੁਣ ਭਾਈ ਇਹਨੂੰ ਪੈਸੇ ਦੇ ਕੇ ਆਇਆ, ਉਹ ਵਾਲੀ ਸਪਰੇਅ ਵਾਲੇ ਰਹਿਣ ਤੇ ਖੁੱਲੀ, ਮੈਂ ਤਾਂ ਆ ਗਿਆ ਵੜਦਾ ਵੜਦਾ, ਮੈਂ ਇੱਥੇ ਹੀ ਖੜੇ ਆ, ਬਲੌਗ ਬਣਾਉਂਦੇ ਹੋਣੇ ਮੁੰਡੇ।
ਹਾਂ, ਅੱਛਾ, ਦਰਵਾਜ਼ਾ ਖੁੱਲਾ ਦਾ ਤਾਂ ਦੇਖ ਲਿਆ ਹੈ।
ਤੈਨੂੰ ਪਤਾ ਹੈ ਨਾਲੇ ਆਪਣਾ ਡੇਲੀ ਦਾ ਕੰਮ ਆ। ਅਸੀਂ ਰਾਜਵੀਰ ਕੀ ਨਹੀਂ ਪਾਰਟੀ ਖੜੀ ਕਰੀ ਆ, ਠੀਕ ਆ।
ਹਾਂ ਤਾਂ
ਆਹ air cleaner ਸੁੱਕਾ ਲਾਇਆ ਇਹਨੂੰ, ਉਹ ਤੇਲ ਵਾਲਾ ਜਿਹਾ ਕੱਢ ਕੇ ਸਾਈਡ ਪਰ ਰੱਖਦਾ।
ਬਸ ਫਿਰ ਤਾਂ ਹੁਣ ਮੈਂ ਫ੍ਰੀ ਚ ਇੰਨੇ ਇੱਧਰ ਲੱਗਾ।
ਇਹ ਠੀਕ ਆ ਹਰਦੀਪ ਕੰਮ?
ਨਾ ਠੀਕ ਆ ਜੀ।
ਹੁਣ ਦੇਖ ਟਰੈਕਟਰ ਹੋ ਗਿਆ ਫਲੈਟ।
ਉੱਥੇ ਫਿਰ ਹੁਣ ਕਿਆ ਕਰੀਏ ਕਵਰ?
ਨਹੀਂ, ਉਹ ਆਪਾਂ ਬਣਵਾਵਾਂਗੇ ਕਵਰ ਜਾ ਕੇ।
ਉੱਥੇ ਆਪਾਂ ਨੇ ਉਹ ਲਾਉਣੀ ਆ,
ਠੀਕ
ਲੋਗੋ ਲਿਆਂਦਾ ਤਾ ਉੱਧਰ ਅਸੀਂ।
ਲੋਗੋ ਲਿਆਂਦਾ ਤਾਂ ਇਹਦਾ ਥੋੜੇ ਉਹ ਲੱਗਣੀ ਆ ਹੁਣ ਜੇ ਕੇ ਪੈਂਟਰ ਕੋ ਤੇ ਉਹ।
ਠੀਕ।
ਇਹਦਾ ਉਹ ਗਿਰ ਗਿਆ, ਨਟ ਜਿਹਾ ਗਿਰ ਗਿਆ ਇਹਦੇ ਚ, ਆਪਾਂ ਸ਼ੋਅ ਕਰ ਖੋਲ ਕੇ ਕੱਢਦੇ ਇਹਨੂੰ, ਰੱਖ ਦੇ ਸਾਈਡ ਪਰ।
ਇਹਦਾ ਦੇਖੀ ਪਿੰਨ ਜੀ ਤਾਂ ਨਹੀਂ? ਦੇਖੀ ਮਾੜਾ ਜਿਹਾ ਹਿੱਸੇ 'ਤੇ ਪਈ ਆ।
ਤੈਨੂੰ ਯਾਰ ਪਤਾ ਹੈ ਆ ਪਈ ਆ।
ਲੈ। ਤੈਨੂੰ ਪਤਾ ਮੈਂ ਤੈਨੂੰ ਪੁੱਛੀ ਜਾਂਦੇ ਵੀ ਪਿੰਨ ਨਿਕਲ ਕੇ ਗਏ।
ਮੈਂ ਤਾਂ ਸੁਣਿਆ ਨਹੀਂ ਦਾ, ਮੈਂ ਮੁੰਡਾ ਚੱਕਣ ਚਲੇ ਗਿਆ ਤਾਂ ਬਾਹਰ ਭੱਜ ਗਿਆ ਤਾਂ ਇੱਕ ਮੋਟਰਸਾਈਕਲ ਹੀ ਚੱਕ ਲਿਆ ਤਾਂ ਇਹਨੇ, ਤਾਂ ਮੈਂ ਮੋੜ ਕੇ ਲਿਆਂਦਾ ਮੈਂ।
ਉਹ ਨਹੀਂ ਫਿਰ ਮੈਂ ਵੀ ਕਾਹਨੂੰ ਹਾਲਤ ਖਰਾਬ ਆ।
ਹਾਲਤ ਖਰਾਬ ਆ ਕਹਿੰਦਾ।
ਕਰ ਲਓ ਹੁਣ ਆਪਣਾ ਟੂਲ ਇਕੱਠਾ। ਜੱਟਾਂ ਦੀਆਂ ਹਾਲਤਾਂ ਇਹੋ ਜਿਹੀਆਂ ਹੀ ਰਹਿੰਦੀਆਂ ਹੁੰਦੀਆਂ।
ਤੈਨੂੰ ਕਿਆ ਲੱਗਦਾ ਹਰਦੀਪ, ਅਸੀਂ ਕਿਤੇ ਨਹਾ ਕੇ ਆਏ ਹੋਏ ਯਾਰ?
ਹਾਂ,
ਅਸੀਂ ਡੰਗਰਾਂ ਦਾ ਕੰਮ ਨਿਬੇੜ ਕੇ ਆ ਗਏ।
ਮੁੰਡੇ ਕੋਲ 40-50 ਕਿੱਲੇ ਖੇਤੀ ਦੇ ਆ, ਹੁਣ ਹਾਲਤ ਥੋੜੀ ਹੋਊਗੀ।
ਨਾ ਹੁਣ ਤੂੰ ਕਿਤੇ ਪੱਗ ਬੰਨ ਕੇ ਘੁੰਮੂਗਾ ਪਿੰਡ 'ਚ?
ਹਾਂ, ਤੂੰ ਕਿਤੇ ਪੱਗ ਬੰਨ ਕੇ ਥੋੜੀ ਘੁੰਮੂਗਾ, ਆਪਾਂ ਨੂੰ ਤਾਂ ਇੱਕਣੇ ਘੁੰਮਣਾ ਪੈਣਾ।
ਆਹ ਆਇਓ ਲੰਘ ਜਾਣੀ ਹਰਦੀਪ ਹੁਣ ਤਾਂ।
ਹੁਣ ਕਿੰਨੇ ਕੁ ਦਿਨ ਹੋਰ ਚ ਹੋ ਜਾਊਗਾ ਟਰਾਲਾ ਆਪਣਾ ਰੈਡੀ?
ਉਹ ਤਾਂ ਕੱਲ ਨੂੰ ਤਾਂ ਕਹਿੰਦਾ ਛਿੱਪ ਲਿਆ ਕੇ ਪਾ ਦੇਣਾ, ਜਾਣਾ ਪੈਣਾ ਉੱਥੇ ਮਾੜਾ ਜਿਹਾ ਛਿੱਪ ਵਿੱਚ ਸਿੱਟਣੇ ਨੂੰ।
ਅੱਛਾ,
ਹਾਂ, ਕੱਲ ਨੂੰ ਸੱਟ ਲਿਆਉਣਾ ਕਹਿੰਦਾ, ਕੱਲ 3 ਕੁ ਵਜੇ ਆ ਜਾਊਗਾ।
ਜੇ ਉਹਨੇ ਕਹਿ ਜਦ ਚਾਹੇ ਛਿੱਪ ਲੈ ਕੇ ਆਉਣਾ ਹੈ, ਜਿਹੜਾ ਉਹਦਾ ਸਾਧਨ ਆਊਗਾ ਛਿੱਪ ਲੈ ਕੇ ਆਪਣਾ ਟਰਾਲੇ ਦਾ, ਆਪਣਾ ਕਿਰਾਇਆ ਬਚ ਰਹੂਗਾ।
ਹਾਂ ਹਾਂ ਹਾਂ।
ਜਿਹੜਾ ਪੁਰਾਣਾ ਛਿੱਪ ਆ ਉਹਦੇ ਵਿੱਚ ਲੱਦ ਕੇ ਉੱਥੇ ਮੋਰਿੰਡੇ ਵੇਚਣ ਲੈ ਜੀ।
ਵੀ ਇੱਥੇ ਨਾ ਵੇਚੀ
ਕਿੱਥੇ
ਕਿੱਥੇ?
ਕੰਜਲੀ ਉਹਦੇ ਬਾਬੂ ਰਾਮ ਜਿੱਕਣ ਲੰਘਦਾ ਉੱਥੇ
ਨਹੀਂ, ਉਹ ਤਾਂ ਜਿੱਥੇ ਮਰਜ਼ੀ ਤੁਰ ਕੇ ਵਿਕਣਾ ਆਪਣਾ।
ਮੇਰੀ ਗੱਲ ਸੁਣ, ਤੂੰ ਪਹਿਲਾਂ ਨਾ ਜਾ ਕੇ ਮੋਰਿੰਡੇ ਰੇਟ ਪਤਾ ਕਰ।
ਰੇਟ ਪਤਾ ਕਰਕੇ ਆਈ ਪਹਿਲਾਂ ਨਿੱਗਰ ਲੋਹੇ ਦਾ।
ਰੇਟ ਪਤਾ ਕਰਿਆ ਉੱਥੇ ਵੀ ਕਿਆ ਰੇਟ ਆ।
ਹਾਂ,
ਉੱਥੇ ਵੀ 30-32 ਰੁਪਏ ਹੋਣਾ, ਇੱਥੇ ਵੀ 30-32 ਰੁਪਏ ਹੋਣਾ ਬਸ।
ਕਈ ਵਾਰ ਐ ਹੋ ਜਾਂਦਾ ਜਿਹੜੇ ਲੋਕਲ ਕੁਆੜੀਏ ਆ ਇਹ।
ਪੁਰਾਣੇ ਦਾ ਰੇਟ ਇੰਨਾ ਡਾਊਨ ਆ।
ਹਾਂ, ਉਹ ਯਾਰ ਮੈਂ ਤੈਨੂੰ ਦੱਸਦਾ, ਇਹ ਆਪਣੇ ਵੀ ਹੋ ਲਿਆ।
ਹਾਂ, ਰੇਟ ਲਾਉਣ
ਆਪਾਂ ਨੇ ਜਦ ਸੁਪਰ ਸੀਡਰ ਦਾ ਸਮਾਨ ਵੇਚਿਆ ਦਾ, ਜਦ ਉਹ ਕੁਆੜੀਆ ਕਹਿੰਦਾ ਮੈਂ ਲਊਂਗਾ ਤੇ 30 ਰੁਪਈਏ ਨੂੰ, ਆਪਾਂ ਨੇ ਕੈੜਾ ਜਿਹਾ ਮਨ ਕਰਕੇ ਲੱਦ ਕੇ ਟਰਾਲੀ 'ਚ ਮੋਰਿੰਡੇ ਲੈ ਗਏ, ਆਪਣਾ 38 ਰੁਪਈਏ ਨੂੰ ਵਿਕਿਆ ਉਰੇ।
ਹਾਂ ਹਾਂ,
ਬਹੁਤ ਫਰਕ ਪੈਣਾ, ਤੂੰ ਜਾ ਕੇ ਪਤਾ ਕਰਕੇ ਆਈ, ਫੋਟੋ ਖਿੱਚ ਲਈ
ਕੋਈ ਨਾ, ਫਿਰ ਜਾਏਂਗੇ, ਅਸੀਂ ਤਾਂ ਕੁਆਂਟਲ
ਉਹਨਾਂ ਨੂੰ
ਮੈਂ
ਜਿਵੇਂ।
ਦਾ ਹੋਏ ਜਾਣਾ।
ਤਾਂ ਹੀ ਕਹਿਣਾ, ਜਦ ਆਪਾਂ ਨੇ ਕਰੇ ਲਿਆ ਉੱਥੇ ਹਰਦੀਪ,
ਪੁੱਛ ਲੂੰਗਾ ਜਿਹੜੇ ਕੋਲ ਮੈਂ ਗਿਆ ਤਾਂ।
ਹਾਂ,
ਫਿਰ ਉਹਦੇ ਉਹ ਟੈਂਪੂ 'ਚ ਲੱਦ ਕੇ ਲੈ ਜਾਣਾ ਆਪਾਂ ਨੇ।
ਹਾਂ,
ਪਹਿਲਾਂ ਰੇਟ ਪਤਾ ਕਰੀ ਤੇ ਫੋਟੋ ਖਿੱਚ ਲਈ ਜੀ ਕਿਵੇਂ ਦਾ, ਕਿਹੜੇ ਕਿੰਨੇ ਕਿੰਨੇ ਦਾ, 4 ਦਾ ਕਿ 5 ਦਾ?
ਹਾਂ,
ਚਾਰ ਦਾ, 4
4 mm ਆ। ਠੀਕ ਆ, ਹੁਣ ਆਪਾਂ ਨੇ 5 ਦਾ ਲਾਉਣਾ।
ਪੰਜ ਦਾ ਲਵਾ ਤਾ।
ਠੀਕ ਹੈ।
ਹੂੰ।
ਹੋਰ ਕੱਲਾ ਫਾਲਸੇ ਹੋਰ ਵੀ ਕਰਾਉਣਾ ਉਹਦਾ?
ਫਰਸ਼ ਬਾਕੀ ਫਿੱਟ ਵਧਾ ਦੇਣਾ ਫੁੱਟ।
5 mm ਤੇ ਉਦਣ ਆਪਾਂ ਗਲਤੀ ਕਰਨ ਲੱਗੇ ਤੇ 4 ਨੂੰ, ਹਾਂ 6 ਦਾ ਲੱਗਦਾ ਬੜੇ ਨਿੱਗਰ ਟਰਾਲਿਆਂ ਨੂੰ, 5 ਦਾ ਆਪਾਂ ਨੇ
ਉਹ ਯਾਰ ਹੁਣ ਉਹ ਕਿਤੇ,
ਉਹ
ਬਹੁਤ ਵਧੀਆ ਕਰਿਆ
ਹੈਲੋ
ਆਪਣੇ ਫਿਰ
ਕੰਮ।
ਵੀਰੇ, 6 ਦਾ ਲੱਗਦਾ 18 20 ਫੁੱਟੇ ਨੂੰ, ਹੁਣ
ਉਹ ਆ
ਮੈਂ ਤੈਨੂੰ ਤਾਂ ਹੀ ਕਹਿਣਾ,
ਸਾਡੇ ਫੁੱਟ ਤਾਂ ਸਾਲੇ 12.5 ਬਣਦੇ ਆ।
ਤਾਰਾ ਸਿੰਘ ਲੱਗਦਾ।
ਮੈਂ ਤੈਨੂੰ ਤਾਂ ਹੀ ਦੱਸਿਆ ਵੀ 5 ਦਾ ਲਵਾ ਕੇ ਵਧੀਆ ਰਿਹਾ।
ਤੂੰ ਤਾਂ ਐਂ ਦੱਸਦਾ ਜਿਵੇਂ ਫੁੰਮਣ ਸਿੰਘ ਤੇ ਬਣਾਇਆ ਹੁੰਦਾ ਟਰਾਲਾ, ਮਿਸਤਰੀ ਮਰਲੇ ਹੋਣੇ ਉਹਨੂੰ ਬਣਾਉਣੇ ਵਾਲੇ, ਸਾਡੀ ਸੋਝੀ ਤੇ ਪਹਿਲਾਂ ਦਾ ਉਹ।
ਪੰਮਣ ਸਿੰਘ ਵਾਲਾ ਹੀ ਬਣ ਜਾਣਾ, ਜਿੱਦਾਂ ਪੇਂਟ ਵੱਜਣਾ ਤੂੰ ਪਛਾਣ ਨਹੀਂ ਸਕਦਾ।
ਪਤਾ ਹੀ ਨਹੀਂ ਪੇਂਟਰ ਭੱਟੀ ਪੇਂਟਰ ਨੇ ਕਰਨਾ।
ਆ ਭੱਟੀ ਦੀ ਵੀ ਲੱਤ ਟੁੱਟੀ ਹੋਈ ਹੈ।
ਹਾਂ, ਇਹ ਕਹਿੰਦਾ ਮੈਨੂੰ, ਕਹਿੰਦਾ ਅੱਜ ਹਰਦੀਪ ਨੂੰ ਕਿਆ ਕੰਮ ਆ? ਸਿਮਰਨ ਕਹਿੰਦਾ ਮੀਂਹ 'ਚ ਟਰੈਕਟਰ ਲੈ ਕੇ ਗਿਆ। ਮਹਾ ਬਾਈ ਕਰਮੇ ਨੇ ਮੰਗਾਇਆ ਹੋਊਗਾ ਟਰਾਲਾ ਇੱਧਰ ਉੱਧਰ ਕਰਨੇ ਨੂੰ।
ਹਾਂ, ਮੈंने ਤਾਂ ਰੋਟੀ ਵੀ ਨਹੀਂ ਖਾਣ ਦਿੱਤੀ ਜਦ ਫੋਨ ਕਰਤਾ।
ਇਹ ਠੀਕ ਹੈ ਯਾਰ, ਕੰਮ ਵੀ
ਹਾਂ
ਹਾਂ,
ਨਿਬੜਦਾ ਆਪਣਾ।
ਹਾਂ
ਮੈਂ ਆਇਆ ਉੱਥੇ ਤੇ ਹੁਣੇ ਆਇਆ ਮੈਂ, ਅੱਧਾ ਘੰਟਾ ਹੋ ਗਿਆ ਯਾਰ। ਮੈਂ ਆਉਂਦੇ ਫਿਰ ਭਈਆ ਦਾ ਫੋਨ ਆ ਗਿਆ ਕਿ ਸਪਰੇਅ ਵਾਲੇ ਪੈਸੇ ਜੇ ਦੇਣੇ ਤਾਂ ਮੈਂ
ਪਿੰਦਰ ਹੋ ਗਿਆ ਇਹਦਾ ਕੰਮ ਫਾਈਨਲ ਬਾਈ ਜਮਾਂ ਹੀ।
ਬਾਈ ਡਨ ਹੈ। ਹਾਂ ਬਾ ਮੇਰੀ ਲੇਬਰ ਦੋ, ਮੈਂ ਜਾਵਾਂ ਘਰ ਨੂੰ ਆਪਣਾ ਟੂਰ ਲੈ ਕੇ।
ਹੁਣ ਲੇਬਰ ਬਾਈ ਇਹਦੀ ਸਸਤੀ ਉਹ ਆ, ਸਾਰੇ ਮੁੰਡੇ ਵੈਸ਼ਨੂੰ ਆ, ਇਹਨਾਂ ਨੂੰ ਬਸ ਬਰਗਰ ਬੁਰਗਰ ਵਾਲੇ ਹੀ ਆ, ਇਹ ਗੋਲ ਗੱਪਿਆਂ ਵਾਲੇ ਖਿਲਾ ਦੇਂਗੇ ਇਹਨਾਂ ਨੂੰ।
ਹਾਂ
ਹੈਂ,
ਮਹਿੰਦਰ ਨੇ ਲਵਾਉਣਾ, ਕਹਿੰਦਾ ਲਾ ਦੇ, ਮੈਂ ਕਿਹਾ ਕੋਈ ਨਾ ਲਾ ਦੂੰਗਾ।
ਲਾ ਦੇਗੇ, ਐਡੀ ਕਿਹੜੀ ਗੱਲ ਆ ਯਾਰ।
ਕੱਲ੍ਹ ਨੂੰ ਇਹ ਲਾ ਦਈਏ,
ਉਹਦਾ
ਇਹ ਆ।
ਹੈਂ, ਜਿੱਥੇ ਮਰਜ਼ੀ ਹੋਵੇ ਤੈਨੂੰ ਇਹ
ਉਹ ਇੱਥੇ ਦੇਖ
ਜਿੱਥੇ ਮਰਜ਼ੀ ਹੋਵੇ, ਉਹ ਤਾਂ ਕੋਈ ਚੱਕਰ ਨਹੀਂ, ਪੈਪ ਦੀ ਉਹ ਸੈਟਿੰਗ ਆ ਉਹ ਤਾਂ ਹਰਦੀਪ।
ਤੈਨੂੰ ਮਿਸਤਰੀ ਕੋਲ ਨਹੀਂ ਭੇਜਦੇ, ਇਹ ਗੱਲ ਦੀ ਗਾਰੰਟੀ ਆ।
ਲੋ ਜੀ, ਹੁਣ ਪਾਉਨੇ ਆਪਾਂ ਘਰ ਨੂੰ ਚਾਲੇ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਅਗਲੇ ਬਲੌਗ 'ਚ।
ਚਲੋ ਠੀਕ ਹੈ ਜੀ,
ਚਲੋ ਜੀ, ਕਰ ਲਓ ਭਾਈ ਟੂਰ।
ਠੀਕ ਹੈ ਜੀ।